ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਸਿੱਖ ਧਰਮ ਦੇ ਪਹਿਲੇ ਗੁਰੂ ਸ੍ਰੀ Guru Nanak Dev Ji ਬਾਰੇ, ਉਹਨਾਂ ਦੀ ਜਨਮ ਸਥਾਨ, ਉਪਦੇਸ਼, ਉਹਨਾਂ ਦੀਆਂ ਉਦਾਸੀਆਂ ਅਤੇ ਉਹਨਾਂ ਨੇ ਸਾਨੂੰ ਕੀ ਸਿਖਾਇਆ। ਆਓ ਜਾਣੀਏ ਪੂਰੀ ਜਾਣਕਾਰੀ। ਜਨਮ ਅਤੇ ਬਚਪਨ। Guru Nanak Dev Ji ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਨੂੰ ਤਲਵੰਡੀ ਵਿਖੇ ਹੋਇਆ, ਜੋ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ ਤੇ ਨਨਕਾਣਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। Guru Nanak Dev Ji ਸਿੱਖ ਧਰਮ ਦੇ ਪਹਿਲੇ ਗੁਰੂ ਹਨ। ਉਹਨਾਂ ਦੀ ਜਨਮ ਤੇ ਬਚਪਨ ਦੀ ਜੀਵਨ ਕਥਾ ਸਿੱਖ ਇਤਿਹਾਸ ਵਿੱਚ ਬਹੁਤ ਹੀ ਮਹੱਤਵਪੂਰਨ ਹੈ। ਹੇਠਾਂ Guru Nanak Dev Ji ਦੇ ਜਨਮ ਸਥਾਨ ਤੇ ਬਚਪਨ ਬਾਰੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਗਈ ਹੈ। ਜਨਮ ਤਾਰੀਖ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ। ਕਈ ਸਿੱਖ ਮਤਾਂ ਅਨੁਸਾਰ ਚੌਦਾਂ ਨਵੰਬਰ ਚੌਦਾਂ ਸੌ ਉਣਹੱਤਰ ਕਾਰਤਿਕ ਦੀ ਪੂਰਨਮਾਸੀ ਵੀ ਹੈ। ਜਨਮ ਸਥਾਨ ਰਾਏ ਭੋਏ ਦੀ ਤਲਵੰਡੀ, ਜੋ ਕਿ ਹੁਣ ਨਨਕਾਣਾ ਸਾਹਿਬ ਪਾਕਿਸਤਾਨ ਵਿਖੇ ਹੈ। ਪਿਤਾ ਜੀ ਦਾ ਨਾਮ ਮਹਿਤਾ ਕਾਲੂ ਚੰਦ ਜੀ, ਜੋ ਇੱਕ ਪਟਵਾਰੀ ਸਨ, ਜ਼ਮੀਨ ਦਾ ਰਿਕਾਰਡ ਰੱਖਣ ਵਾਲੇ ਸਰਕਾਰੀ ਕਰਮਚਾਰੀ। ਮਾਤਾ ਦਾ ਨਾਮ ਮਾਤਾ ਤ੍ਰਿਪਤਾ ਜੀ, ਭੈਣ ਬੀਬੀ ਨਾਨਕੀ ਜੀ। ਬਚਪਨ ਤੋਂ Guru Nanak Dev Ji ਦੇ ਗਿਆਨ ਪ੍ਰੇਮੀ, ਗੰਭੀਰ ਤੇ ਸੋਚਵਾਨ ਸਨ। ਧਰਮ, ਸੱਚਾਈ ਅਤੇ ਸਮਾਜਿਕ ਅਨਿਆਂ ਵਿਰੁੱਧ ਉਹਨਾਂ ਦੀ ਸੋਚ ਬਚਪਨ ਤੋਂ ਹੀ ਨਿਰਾਲੀ ਸੀ। ਛੋਟੀ ਉਮਰ ਵਿੱਚ ਹੀ ਉਹਨਾਂ ਨੇ ਲੋਕਾਂ ਨੂੰ ਦੱਸਣਾ ਸ਼ੁਰੂ ਕਰ ਦਿੱਤਾ ਕਿ ਸਭ ਇਨਸਾਨ ਬਰਾਬਰ ਹਨ। ਉਹਨਾਂ ਨੇ ਆਰੰਭਕ ਸਿੱਖਿਆ ਪਿੰਡ ਦੇ ਮਕਤਬ ਤੋਂ ਲਾਤੀਨ, ਫਾਰਸੀ, ਸੰਸਕ੍ਰਿਤ ਅਤੇ ਗੁਰਮੁਖੀ ਵਿੱਚ ਪ੍ਰਾਪਤ ਕੀਤੀ। ਇੱਕ ਕਥਾ ਅਨੁਸਾਰ ਜਦੋਂ ਪੰਡਤ ਨੇ ਉਹਨਾਂ ਨੂੰ ਵਿੱਦਿਆ ਪੜ੍ਹਾਉਣ ਦੀ ਕੋਸ਼ਿਸ਼ ਕੀਤੀ ਤਾਂ ਨਾਨਕ ਜੀ ਨੇ ਕਿਹਾ, ਅਸਲ ਗਿਆਨ ਤਾਂ ਉਹ ਹੈ ਜੋ ਪਰਮਾਤਮਾ ਨੂੰ ਜਾਣਨ ਵਿੱਚ ਸਹਾਇਤਾ ਕਰੇ। ਗੁਰੂ ਜੀ ਦੀ ਬਚਪਨ ਦੀਆਂ ਬਹੁਤ ਸਾਰੀਆਂ ਅਚੰਭਤ ਕਰਾਮਾਤਾਂ ਦਾ ਜ਼ਿਕਰ ਜਨਮ ਸਾਖੀਆਂ ਵਿੱਚ ਮਿਲਦਾ ਹੈ, ਜਿਵੇਂ ਸੱਪ ਵਾਲੀ ਘਟਨਾ, ਦੁੱਧ ਦੀ ਥਾਲੀ ਵਾਲੀ ਘਟਨਾ। ਧਾਰਮਿਕ ਗੀਤ ਗਾਉਣਾ, ਭਜਨ ਕਰਨਾ, ਧਿਆਨ ਲਗਾਉਣਾ Guru Nanak Dev Ji ਦੀ ਰੁਚੀ ਸਨ। ਕਈ ਵਾਰ ਉਹ ਇਕੱਲੇ ਬੈਠ ਕੇ ਗੰਭੀਰ ਵਿਚਾਰਾਂ ਵਿੱਚ ਲੀਨ ਰਹਿੰਦੇ ਸਨ। Guru Nanak Dev Ji ਨੇ ਮਨੁੱਖਤਾ, ਇੱਕ ਰੱਬ ਤੇ ਸੱਚ ਦੀ ਜੀਵਨ ਰਾਹ ਨੂੰ ਉਚਿਤ ਮੰਨਿਆ। ਉਹਨਾਂ ਦੇ ਤਿੰਨ ਮੁੱਖ ਸਿਧਾਂਤ ਹਨ।
ਪਹਿਲਾ, ਇੱਕ ਓੰਕਾਰ, ਇੱਕ ਰੱਬ ਦੇ ਸਿਧਾਂਤ। Guru Nanak Dev Ji ਨੇ ਸਿਖਾਇਆ ਕਿ ਰੱਬ ਇੱਕ ਹੈ, ਉਹ ਨਿਰਾਕਾਰ ਹੈ, ਅਜਨਮੀ ਹੈ ਤੇ ਸਭ ਥਾਵਾਂ ਤੇ ਮੌਜੂਦ ਹੈ। ਉਹ ਸਾਰੇ ਸੰਸਾਰ ਦਾ ਰਚਨਹਾਰ ਹੈ ਅਤੇ ਉਸ ਤੱਕ ਹਰ ਕੋਈ ਪਹੁੰਚ ਸਕਦਾ ਹੈ। ਕੋਈ ਧਰਮ ਜਾਂ ਜਾਤੀ ਇਸ ਦੀ ਰੁਕਾਵਟ ਨਹੀਂ ਬਣਦੀ। ਉਹਨਾਂ ਦਾ ਦੂਜਾ ਸਿਧਾਂਤ, ਨਾਮ ਜਪਣਾ, ਭਾਵ ਸਿਮਰਨ ਕਰਨਾ। ਰੱਬ ਦਾ ਸਿਮਰਨ ਕਰਨਾ ਜੀਵਨ ਦਾ ਮੁੱਖ ਉਦੇਸ਼ ਹੈ। ਸਾਚ ਨਾਮ ਵਾਹਿਗੁਰੂ ਦਾ ਬੋਲਣਾ ਤੇ ਮਨ ਵਿੱਚ ਵਸਾਉਣਾ, ਇਹ ਸੱਚੀ ਆਤਮਿਕ ਉਤਰਨ ਦੀ ਰਾਹ ਹੈ। ਤੀਜਾ, ਕਿਰਤ ਕਰਨੀ, ਕਿ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ ਹੈ। ਮਨੁੱਖ ਨੂੰ ਆਪਣੀ ਰੋਜੀ ਇਮਾਨਦਾਰੀ ਤੇ ਮਿਹਨਤ ਨਾਲ ਕਮਾਉਣੀ ਚਾਹੀਦੀ ਹੈ। ਬੇਈਮਾਨੀ, ਧੋਖਾ ਤੇ ਆਲਸੀਪਨ ਤੋਂ ਹਮੇਸ਼ਾ ਹੀ ਮਨੁੱਖ ਨੂੰ ਬਚਣਾ ਚਾਹੀਦਾ ਹੈ। ਚੌਥਾ, ਵੰਡ ਛਕਣਾ, ਭਾਵ ਸਾਂਝਾ ਕਰਨਾ। ਜੋ ਵੀ ਰੱਬ ਨੇ ਸਾਨੂੰ ਦਿੱਤਾ ਹੈ, ਉਹ ਹੋਰਾਂ ਨਾਲ ਸਾਂਝਾ ਕਰਨਾ ਚਾਹੀਦਾ ਹੈ। ਲੋੜਵੰਦਾਂ ਦੀ ਹਮੇਸ਼ਾ ਹੀ ਸੇਵਾ ਕਰਨੀ ਚਾਹੀਦੀ ਹੈ, ਭੁੱਖਿਆਂ ਨੂੰ ਖਾਣਾ ਖਵਾਉਣਾ ਚਾਹੀਦਾ ਹੈ। ਇਹ Guru Nanak Dev Ji ਦੀ ਮੁੱਖ ਸਿੱਖਿਆ ਹੈ। ਤੇ ਪੰਜਵਾਂ, ਸਭ ਮਾਨਵਤਾ ਬਰਾਬਰ ਹੈ। Guru Nanak Dev Ji ਨੇ ਜਾਤ ਪਾਤ, ਊਚ ਨੀਚ ਦੀ ਵੰਡ ਨੂੰ ਨਕਾਰ ਦਿੱਤਾ। ਉਹਨਾਂ ਨੇ ਸਿਖਾਇਆ ਕਿ ਸਭ ਮਨੁੱਖ ਇੱਕੋ ਰੱਬ ਦੀ ਔਲਾਦ ਹਨ, ਨਾਰੀ ਤੇ ਪੁਰਖ ਦੋਵੇਂ ਇੱਕ ਸਮਾਨ ਹਨ। ਧਰਮ ਅਤੇ ਕਰਮ ਦਾ ਮਿਲਾਪ। ਸਿੱਖ ਧਰਮ ਸਿਰਫ ਧਾਰਮਿਕ ਰਸਮਾਂ ਨਾਲ ਕੁਝ ਨਹੀਂ ਹੁੰਦਾ, ਜੇ ਕਰਮ ਚੰਗੇ ਨਾ ਹੋਣ। ਭਾਵ Guru Nanak Dev Ji ਦਾ ਕਹਿਣਾ ਹੈ, ਕਰਮ ਚੰਗੇ ਕਰਨੇ ਚਾਹੀਦੇ ਹੈ। ਚੰਗੇ ਕਰਮ ਭਾਵ ਸੱਚ ਬੋਲਣਾ, ਦਇਆ, ਸੰਤੋਖ ਅਤੇ ਪਿਆਰ ਨਾਲ ਜਿਉਣਾ, ਇਹ ਹੀ ਸੱਚਾ ਧਰਮ ਹੈ। ਸਤਿਗੁਰ ਦੀ ਸ਼ਰਨ। Guru Nanak Dev Ji ਨੇ ਸਿਖਾਇਆ ਕਿ ਆਤਮਿਕ ਉਤਰਨ ਲਈ ਸੱਚੇ ਗੁਰੂ ਦੀ ਲੋੜ ਹੈ। ਗੁਰੂ ਬਿਨਾਂ ਗਿਆਨ ਨਹੀਂ ਮਿਲਦਾ, ਗੁਰੂ ਹੀ ਰਾਹ ਦਿਖਾਉਂਦਾ ਹੈ। ਮਹਿਲਾਵਾਂ ਦੀ ਸਮਾਨਤਾ। Guru Nanak Dev Ji ਨੇ ਮਹਿਲਾਵਾਂ ਨੂੰ ਪੂਰਨ ਆਦਰ ਤੇ ਮਾਣ ਦਿੱਤਾ। ਸਰਬੱਤ ਦਾ ਭਲਾ। ਉਹਨਾਂ ਦੀ ਬਾਣੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਸਿੱਖੀ ਦਾ ਨਿਉ ਪੱਥਰ ਹੈ। ਧਾਰਮਿਕ ਅਡੰਬਰਾਂ ਦੀ ਨਿੰਦਾ। ਉਹਨਾਂ ਨੇ ਤੀਰਥ, ਤਪ, ਜੱਗ, ਹੋਮ, ਕਸ਼ਟਈਆਂ ਜਾਂ ਜਟਾਂ ਵਾਲੀ ਰੂਪਕਾਰੀ ਧਾਰਮਿਕਤਾ ਦੀ ਨਿੰਦਾ ਕੀਤੀ ਹੈ। ਉਹ ਸਿਧਾਂਤਵਾਦੀ ਸਨ ਅਤੇ ਅਮਲ ਤੇ ਜ਼ੋਰ ਦਿੰਦੇ ਸਨ। Guru Nanak Dev Ji ਦੀ ਯਾਤਰਾ। ਉਹਨਾਂ ਨੇ ਆਪਣੀ ਉਮਰ ਦੇ ਤੀਹ ਸਾਲ ਤੋਂ ਸੱਤਰ ਸਾਲ ਦੀ ਉਮਰ ਵਿੱਚ ਚਾਰ ਵੱਡੀਆਂ ਧਾਰਮਿਕ ਯਾਤਰਾ ਕੀਤੀਆਂ। ਭਾਰਤ, ਤਿੱਬਤ, ਸ਼੍ਰੀਲੰਕਾ, ਅਰਬ, ਅਫਗਾਨਿਸਤਾਨ ਤੱਕ ਉਹਨਾਂ ਨੇ ਸੁਨੇਹਾ ਫੈਲਾਇਆ। ਹਰ ਥਾਂ ਉਹਨਾਂ ਨੇ ਸਵਾਲ ਪੁੱਛੇ, ਚਰਚਾ ਕੀਤੀ ਅਤੇ ਸੱਚਾਈ ਪਸੰਦ ਜੀਵਨ ਦੀ ਸਿੱਖਿਆ ਦਿੱਤੀ।
ਉਦਾਸੀਆਂ 'ਚ Guru Nanak Dev Ji ਨੇ ਆਪਣੀ ਜ਼ਿੰਦਗੀ 'ਚ ਚਾਰ ਵੱਡੀਆਂ ਉਦਾਸੀਆਂ ਕੀਤੀਆਂ। ਇਹ ਉਹ ਯਾਤਰਾਵਾਂ ਸਨ ਜਿੱਥੇ ਉਹਨਾਂ ਨੇ ਵੱਖ-ਵੱਖ ਧਰਮਾਂ ਦੇ ਲੋਕਾਂ ਨਾਲ ਮਿਲ ਕੇ ਉਪਦੇਸ਼ ਦਿੱਤੇ। ਉਹਨਾਂ ਨੂੰ ਹਿੰਦੁਸਤਾਨ, ਅਰਬ, ਤੁਰਕੀ, ਚੀਨ, ਲੰਕਾ ਤੱਕ ਯਾਤਰਾ ਕੀਤੀ। ਉਹਨਾਂ ਨੇ ਹਰ ਥਾਂ ਸੱਚਾਈ, ਭਾਈਚਾਰੇ ਤੇ ਰੱਬ ਦੀ ਏਕਤਾ ਬਾਰੇ ਗੱਲ ਦੱਸੀ। ਉਹਨਾਂ ਦੇ ਸਾਥੀ ਭਾਈ ਮਰਦਾਨਾ ਜੀ ਹਮੇਸ਼ਾ ਉਹਨਾਂ ਦੇ ਨਾਲ ਰਹੇ, ਜੋ ਕਿ ਇੱਕ ਮੁਸਲਮਾਨ ਰਬਾਬੀ ਸਨ। ਮੁੱਖ ਬਾਣੀ ਤੇ ਰਚਨਾ। Guru Nanak Dev Ji ਨੇ ਗੁਰੂ ਗ੍ਰੰਥ ਸਾਹਿਬ ਵਿੱਚ ਆਉਣ ਵਾਲੀ ਬਾਣੀਆਂ ਦੀ ਰਚਨਾ ਕੀਤੀਆਂ, ਜਿਸ ਵਿੱਚ ਜਪੁਜੀ ਸਾਹਿਬ ਸਭ ਤੋਂ ਪ੍ਰਮੁੱਖ ਹੈ। ਉਹਨਾਂ ਦੀ ਬਾਣੀ ਅੱਜ ਵੀ ਹਰ ਸਿੱਖ ਦੀ ਦਿਨਚਰਿਆ ਦਾ ਹਿੱਸਾ ਹੈ। ਜੋਤੀ ਜੋਤ ਸਮਾਉਣਾ। Guru Nanak Dev Ji ਪੰਦਰਾਂ ਸੌ ਉਨਤਾਲੀ ਵਿੱਚ ਕਰਤਾਰਪੁਰ ਸਾਹਿਬ, ਜੋ ਕਿ ਅੱਜ ਪਾਕਿਸਤਾਨ ਹੈ, ਉੱਥੇ ਜੋਤੀ ਜੋਤ ਸਮਾਏ। ਉਹਨਾਂ ਨੇ ਆਪਣੇ ਉੱਤਰਾਧਿਕਾਰੀ ਗੁਰੂ ਅੰਗਦ ਦੇਵ ਜੀ ਨੂੰ ਬਣਾਇਆ। ਉਹਨਾਂ ਦੀ ਸਿਖਲਾਈ ਅੱਜ ਵੀ ਸਾਡੀ ਰਾਹਦਾਰੀ ਹੈ। Guru Nanak Dev Ji ਸਾਨੂੰ ਸਿਖਾਉਂਦੇ ਹਨ ਕਿ ਧਰਮ ਸਿਰਫ ਰਸਮਾਂ ਦੀ ਗੱਲ ਨਹੀਂ, ਇਹ ਤਾਂ ਮਨੁੱਖਤਾ, ਪਿਆਰ ਤੇ ਸੱਚ ਦੀ ਰਾਹ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।